ਖੰਨਾ ਦੇ ਸਮਰਾਲਾ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੂੰ ਸੁਣ ਕੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਕਿ ਅੱਜਕੱਲ ਲੋਕ ਹਵਸ ਦੇ ਇੰਨੇ ਭੁੱਖੇ ਹੋ ਗਏ ਨੇ ਕਿ ਉਹਨਾਂ ਦੇ ਵੱਲੋਂ ਛੋਟੇ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਜੀ ਹਾਂ, ਸਾਹਮਣੇ ਆਇਆ ਮਾਮਲਾ ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਸਮਰਾਲਾ ਦੇ ਵਿੱਚ ਇੱਕ ਗੁਆਂਢੀ ਸੀ 45-46 ਸਾਲ ਦੀ ਉਮਰ ਦਾ ਤੇ ਇੱਕ ਬੱਚਾ ਸੀ ਜਿਹੜਾ ਕਿ ਪਤੰਗ ਉਡਾਉਂਦਾ ਸੀ। ਉਸ ਨੂੰ ਪਤੰਗਾਂ ਦਾ ਲਾਲਚ ਦੇ ਕੇ ਉਸ ਦੇ ਨਾਲ ਬਦਫੈਲੀ ਕਰਦਾ ਰਿਹਾ ਪਿਛਲੇ 9 ਮਹੀਨਿਆਂ ਤੋਂ, ਜਿਸ ਤੋਂ ਬਾਅਦ ਜਦੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਤਾਂ ਉਹਨਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਸ ਨੂੰ ਕਾਬੂ ਕਰ ਲਿਆ ਜਾਂਦਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਰੁਮਾਲ ਨਾਲ ਮੂੰਹ ਢੱਕਿਆ ਹੋਇਆ ਇਹ ਉਹੀ ਵਿਅਕਤੀ ਹੈ ਜਿਸ ਨੇ ਬਦਫੈਲੀ ਕੀਤੀ ਸੀ। ਆਓ ਦੇਖਦੇ ਹਾਂ, ਬਲਰ ਕਰ ਦਿਓ ਜੀ ਫੇਸ ਸਾਰਿਆਂ ਦੇ।
ਮੇਰਾ ਪੋਤਾ ਸੀਗਾ, ਉਹ ਸਾਡੇ ਕੋਲ ਪਹਿਲਾਂ ਆਉਂਦਾ ਸੀਗਾ ਬਹੁਤ ਦੇਰ ਦਾ, ਵਿਆਹ ਸ਼ਾਦੀ ਨੂੰ ਮੂਹਰੇ ਰੱਖੀਦਾ ਸੀਗਾ। ਉਹਨਾਂ ਨੇ ਮੇਰੇ ਪੋਤੇ ਨਾਲ ਕੰਮ ਗਲਤ ਕਰਿਆ।
ਕਿੰਨੀ ਦੇਰ ਤੋਂ ਕੀਤਾ? ਬੱਚੇ ਦੀ ਉਮਰ ਕਿੰਨੀ ਆ ਜੀ?
ਉਹਨੂੰ ਹੋ ਗਏ ਜੀ ਆਪਣੇ 9.5 ਸਾਲ ਦਾ ਜੀ ਬੱਚਾ।
ਕਿੰਨੀ ਦੇਰ ਤੋਂ ਆ ਜਿਹੜਾ
ਦੇਰ ਹੋ ਗਈ ਇਹਨੂੰ, ਲੋਹੜੀ 'ਤੇ ਹੋਇਆ ਜੀ ਇਹ ਕੰਮ ਸ਼ੁਰੂ। ਸਾਨੂੰ ਫਿਰ ਲੱਗਿਆ ਪਤਾ ਚੌਥੇ 4 ਦਿਨ ਹੋ ਗਏ ਜੀ ਲੱਗਿਆ ਸਾਨੂੰ ਪਤਾ, ਫਿਰ ਅਸੀਂ ਉੱਤਾ ਚੱਕਿਆ।
ਇਹ ਘਰੇ ਆਉਂਦਾ ਜਾਂਦਾ ਸੀਗਾ ਜੀ ਤੁਹਾਡੇ?
ਆਉਂਦਾ ਜੀ, ਘਰ ਆਉਂਦਾ ਜੀ, ਵਿਆਹ ਸ਼ਾਦੀ ਨੂੰ ਮੂਹਰੇ ਰੱਖਦੇ ਸੀਗੇ ਜੀ ਇਹਨੂੰ, ਕੋਈ ਪਾਰਟੀ ਪੂਰਟੀ ਕਰਨੀ ਤਾਂ ਵੀ ਮੂਹਰੇ ਰੱਖਦੇ ਸੀਗੇ। ਇਹ ਸਾਡੇ ਨਾਲ ਬਹੁਤਾ ਮਾੜਾ ਕੰਮ ਕਰਿਆ ਜੀ ਇਹਨੇ। ਬੱਚੇ ਨਾਲ ਗੱਲ ਕੱਚੀ, ਫਿਰ ਅਸੀਂ ਲੈ ਕੇ ਆਏ ਫਿਰ ਇੱਥੇ। ਹਾਂ, ਪੁਲਿਸ ਨੂੰ ਇਤਲਾਹ ਦਿੱਤੀ ਜੀ, ਫੜਾਇਆ। ਫਿਰ ਡਰਾਉਂਦਾ ਸੀਗਾ ਜੀ ਵੀ ਤੈਨੂੰ ਲਾਈਨ 'ਤੇ ਛੱਡੂ, ਉੱਥੇ ਕੁੱਤੇ ਸੀਗੇ ਵੀ ਤੈਨੂੰ ਕੁੱਤੇ ਖਾਣਗੇ, ਵੀ ਤੈਨੂੰ ਮਾਰ ਦੇਣਗੇ ਉੱਥੇ।
ਕੋਈ ਡਰਾਉਂਦਾ ਵੀ ਸੀਗਾ ਬੱਚੇ ਨੂੰ ਜੀ?
ਫਿਰ ਦੱਸਿਆ ਇਹਨੇ।
ਕੀ ਮੰਗ ਕਰ
ਕੋਈ ਪਤੰਗਾਂ ਦੇ ਬਹਾਨੇ ਲੈ ਕੇ ਜਾਂਦਾ ਸੀਗਾ ਉੱਪਰ ਆਪਣੇ ਘਰ। ਜਿਹੜੀ ਇਹਦੀ ਘਰ ਵਾਲੀ ਸੀਗੀ ਪ੍ਰੇਮ ਸਿੰਘ ਦੇ, ਇਹ ਬਾਹਰ ਗਈ ਸੀ ਕੈਨੇਡਾ 'ਚ, ਇਹ ਇਕੱਲਾ ਹੀ ਸੀਗਾ ਜੀ ਘਰ।
ਕਿੰਨੀ ਕੀ ਮੰਗ ਕਰਦੇ?
ਇਹਨੂੰ ਇਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ ਜੀ, ਕਿਸੇ ਦੇ ਬੱਚਾ ਹੋਰ ਨਾ ਕਿਸੇ ਨੂੰ ਹੱਥ ਪਾਵੇ ਇਹ, ਅਤੇ ਗਾਹਾਂ ਨੂੰ ਸਮਝ ਆਵੇ ਇਹਨੂੰ ਮਾੜੀ ਮੋਟੀ।
ਸਾਡਾ ਗੁਆਂਢੀ ਸੀਗਾ ਪ੍ਰੇਮ ਸਿੰਘ, ਉਸ ਦਾ ਸਾਡੇ ਆਉਣਾ ਜਾਣਾ ਬਹੁਤ ਸੀਗਾ। ਉਹਦਾ ਸਾਡੇ ਘਰ ਦੇ ਨਾਲ ਘਰ ਆ ਅਤੇ ਉਹ ਮੇਰੇ ਪੋਤੇ ਨੂੰ ਲੋਹੜੀ ਵਾਲੇ ਦਿਨ ਆਪਦੇ ਘਰੇ ਬੁਲਾ ਕੇ ਉਹਨੇ ਡੋਰ ਪਤੰਗ ਦੇ ਬਹਾਨੇ ਬਹੁਤ ਉਹਦੇ ਨਾਲ ਗਲਤ ਕੰਮ ਕੀਤਾ। 7-8 ਮਹੀਨੇ ਹੋ ਗਏ ਸੀ ਇਹ ਕੰਮ ਕਰਦੇ ਨੂੰ। ਹੁਣ ਪੋਤੇ ਮੇਰੇ ਨੇ ਘਰੇ ਆ ਕੇ ਦੱਸਿਆ ਵੀ ਉਹ ਕਹਿੰਦਾ ਜੇ ਤੂੰ ਘਰ ਜਾ ਕੇ ਦੱਸੇਂਗਾ ਤਾਂ ਮੈਂ ਤੈਨੂੰ ਲੈਣ 'ਤੇ ਛੱਡ ਆਊਂਗਾ, ਤੈਨੂੰ ਕੁੱਤੇ ਪਾੜ ਦੇਣਗੇ, ਉੱਥੇ ਖਾ ਜਾਣਗੇ। ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਇਹਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਆ, ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਆ ਵੀ ਅੱਗੇ ਤੋਂ ਇਹ ਕਿਸੇ ਨੂੰ ਹੋਰ ਹੱਥ ਨਾ ਪਾਵੇ, ਹਰ ਇੱਕ ਦਾ ਬੱਚਾ ਬਚ ਜਾਵੇ।
ਇਹ ਜੀ ਕੱਲ੍ਹ ਸਾਡੇ ਕੋਲ ਇੱਕ ਬਜ਼ੁਰਗ ਆਏ ਸੀ ਸ਼ਾਮੀ। ਉਹਨਾਂ ਨੇ ਸਾਨੂੰ ਦੱਸਿਆ ਕਿ ਮੇਰੇ ਪੋਤੇ ਦੇ ਨਾਲ 13 ਜਨਵਰੀ 24 ਤੋਂ ਲੈ ਕੇ 4-5 ਦਿਨ ਪਹਿਲਾਂ ਤੱਕ ਕਾਫੀ ਵਾਰ ਸਾਡੇ ਗੁਆਂਢੀ ਪ੍ਰੇਮ ਸਿੰਘ ਨੇ ਗਲਤ ਕੰਮ ਕੀਤਾ ਉਹਦੇ ਨਾਲ। ਉਹਦੇ ਸੰਬੰਧ 'ਚ ਫਿਰ ਅਸੀਂ ਉਹਦਾ ਬਿਆਨ ਲੈ ਕੇ ਮੁਕੱਦਮਾ ਦਰਜ ਕਰ ਦਿੱਤਾ ਅਤੇ ਉਹਦੀ ਅਰੈਸਟ ਪਾ ਲਈ ਹੈ ਜੀ।
ਕਿਹੜੀ ਧਾਰਾਵਾਂ ਲਾਈ ਜੀ?
4-6 ਪੌਕਸੋ ਐਕਟ।
ਮੈਡੀਕਲ ਹੋ ਗਿਆ ਜੀ ਉਹਨਾਂ ਦਾ?
ਮੈਡੀਕਲ ਹੋ ਰਿਹਾ ਜੀ।
ਹਾਂਜੀ, ਮੇਰੇ ਕੋਲ ਹੁਣੀ 9 ਸਾਲ ਦਾ ਬੱਚਾ ਆਇਆ।
ਹਿਸਟਰੀ ਹੈਗੀ ਕਿ ਉਹਦੇ ਨਾਲ ਕੁਛ ਗਲਤ ਹੋਇਆ ਅਤੇ ਆਪਾਂ ਉਹਦਾ ਮੈਡੀਕਲ ਕੀਤਾ ਅਤੇ ਸੈਂਪਲ ਆਪਾਂ ਰਿਕਰੂਟ ਕਰ ਲਏ ਆ, ਸੀਲ ਕਰ ਲਏ ਆ ਅਤੇ ਆਪਾਂ ਅੱਗੇ ਫੋਰਵਰਡ ਕਰਨੇ ਆ ਉੱਥੇ ਲੈਬ ਦੇ ਵਿੱਚ।
ਕੁਛ ਮੁੱਢਲੀ ਜਾਣਕਾਰੀ ਤੋਂ ਪਤਾ ਲੱਗਿਆ ਵੀ ਗਲਤ ਹੁੰਦਾ ਰਿਹਾ ਵਾ, ਤਾਂ ਕਿੰਨੀ ਕੁ ਦੇਰ ਤੋਂ?
ਅਤੇ ਕਿੰਨੇ ਕੁ ਟਾਈਮ? ਦੇਖੋ ਜੀ, ਉਹਦੀ ਹਿਸਟਰੀ ਲਈ ਸੀ ਬੱਚੇ ਦੀ, ਉਹਦੇ ਹਿਸਾਬ ਨਾਲ ਤਾਂ 7-8 ਮਹੀਨੇ ਤੋਂ ਆਹ ਕੁਛ ਹੋ ਰਿਹਾ ਮਲਟੀਪਲ ਟਾਈਮਸ ਔਰ ਇੰਜਰੀਜ਼ ਜਿਹੜੀ ਹੈ ਉਹ ਕਹਿ ਰਹੀ ਹੈ ਕਿ।
ਖੈਰ, ਅਜਿਹੇ ਲੋਕਾਂ ਦੇ ਖਿਲਾਫ ਤਾਂ ਅਜਿਹੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਇਹਨਾਂ ਨੂੰ ਸਬਕ ਸਿੱਖਿਆ ਜ਼ਰੂਰ ਮਿਲ ਸਕੇ। Bureau report, Chankata news.